ਚੱਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਮੈਂ 4-5 ਦਿਨਾਂ ਤੋਂ ਵਲੌਗ ਨਹੀਂ ਕੀਤਾ ਕਿਉਂਕਿ ਗਾਇਸ ਮੈਂ ਠੀਕ ਨਹੀਂ ਹਾਂ। ਤੇ ਅੱਜ ਮੈਂ ਥੋੜ੍ਹਾ ਬਹੁਤਾ ਠੀਕ ਹਾਂ, ਸਕੂਲੇ ਗਿਆ ਹਾਂ ਤੇ ਪਰ ਉਹਨਾਂ ਨੇ ਮੈਨੂੰ ਪਹਿਲੇ ਪੀਰੀਅਡ ਹੀ ਸਕੂਲੋਂ ਕੱਢਤਾ। ਕੱਢਤਾ ਨਹੀਂ, ਮਤਲਬ ਆਂਹਦੇ ਚੱਲ ਜਾ ਘਰੇ। ਸਕੂਲੇ ਜਾ ਕੇ ਫਿਰ ਠੀਕ ਨਹੀਂ ਹਾਂ ਮੈਂ, ਮਤਲਬ ਫਿਰ ਤੋਂ ਖਰਾਬ ਹੋ ਗਿਆ ਸੀ ਕੰਮ। ਤੇ ਮੈਂ ਘਰੇ ਆ ਗਿਆ ਤੇ ਘਰ ਆ ਕੇ ਮੈਂ ਕਿਹਾ ਚੱਲ ਇੰਨੇ ਦਿਨ ਹੋਏ ਵਲੌਗ ਨਹੀਂ ਸ਼ੂਟ ਕੀਤਾ ਤੇ ਕਰਦੇ ਹਾਂ ਵਲੌਗ ਸ਼ੂਟ। ਤੇ ਬਾਂਹ ਪੀੜ ਹੋਣ ਲੱਗ ਪੈਂਦੀ ਯਾਰ ਵਿੱਚੋਂ ਵਿੱਚ। ਤੇ ਹੁਣ ਗਾਇਸ ਅੱਜ ਦਾ ਵਲੌਗ ਫਿਲਹਾਲ ਹੀ ਇੱਥੇ ਸਟਾਰਟ ਆ। ਮੈਂ ਸਕੂਲੋਂ ਆ ਚੁੱਕਾ, ਪੱਗ ਲਾ ਲਈ ਆ ਤੇ ਹੁਣ ਮੈਂ ਤੁਹਾਨੂੰ ਰੋਟੀ ਪਾਣੀ ਖਾ ਤੋਂ ਪਹਿਲੇ ਸਵੇਰੇ ਲਿਆ ਤੇ ਹੁਣ ਤੁਹਾਨੂੰ ਬਾਅਦ ਚ ਮਿਲਦੇ ਗਾਇਸ। ਹੁਣ ਸੌਂ ਲਈਏ ਫਿਲਹਾਲ ਤੇ ਫਿਰ ਬਾਏ ਬਾਏ। ਚੈੱਕ ਕਰੋ, ਮੈਂ ਸੌਂ ਵੀ ਲਿਆ ਤੇ ਹੁਣ 11 ਵਜੇ ਆ ਦਿਨ ਦੇ, ਉੱਠ ਵੀ ਚੁੱਕਾ ਆ ਕਿਉਂਕਿ ਤੁਹਾਨੂੰ ਪਤਾ ਮੈਂ ਸਕੂਲੋਂ ਆ ਕੇ ਮੈਂ ਵੇਖਣਾ ਟੀਵੀ, ਪਤਾ ਨਹੀਂ ਕਿਹੜੀ ਯਾਰ ਫਿਲਮ ਲੱਗੀ ਹੈ, ਔਨ ਹੀ ਕੀਤਾ ਟੀਵੀ, ਜਸਟ ਪੱਖਾ ਵੀ ਨਹੀਂ ਔਨ ਕੀਤਾ ਯਾਰ। ਉਧਰੋਂ ਦੂਜੇ ਕਮਰੇ ਇੱਧਰ ਆਇਆ। ਹਾਂ, ਕਿਹੜੀ ਲੱਗੀ? ਆਵਾਜ਼ ਮਾੜੀ ਕਰ ਲਈ। ਓਏ, ਇਹ ਨਹੀਂ ਵੇਖਣੀ। ਇੱਥੇ ਕਿਹੜੀ ਲੱਗੀ ਆ? ਸਾਊਥ ਇੰਡੀਅਨ ਨਹੀਂ ਯਾਰ, ਹੋਰ ਕੋਈ, ਹੋਰ ਕੋਈ, ਹੋਰ ਕੋਈ, ਹੋਰ ਕੋਈ। ਗਾਣੇ ਲੱਗੇ ਗਾਇਸ ਪੰਜਾਬੀ, ਇਹ ਸੁਣਨੇ ਆ। ਜਾ ਭਰਾ, ਮੂਡ ਹੀ ਮਾਰਤਾ ਏ। ਕਿਆ ਭੈੜਾ ਗਾਣਾ। ਕਿਹੜਾ, ਕਿਹੜਾ, ਕਿਹੜਾ? ਇੱਥੇ ਕਿਹੜੀ ਹੈ? ਹੋਟਲ ਹਿੰਦੀ 'ਚ ਲਿਖਿਆ ਯਾਰ, ਟਾਈਮ ਨਹੀਂ ਯੂਟਿਊਬ ਜਿਹੜੀ ਵੀ ਹੈ ਯਾਰ ਹੈ। ਤੇ ਆ ਗਾਇਸ ਆਪਾਂ ਫਿਲਮ ਵੇਖਣ ਲੱਗਾ ਕਾਰਟੂਨ ਵਾਲੀ। ਤੇ ਹੁਣ ਮੈਂ ਵੇਖਣਾ ਹੈ ਤਾਂ ਤੁਹਾਨੂੰ ਗਾਇਸ ਬਾਅਦ ਚ ਮਿਲਦਾ ਰੋਟੀ ਖਾਣ ਵਕਤ। ਬਾਏ ਗਾਇਸ, ਸਾਡੇ ਚੈਨਲ ਨਾਲ ਜੁੜਦੇ ਰਹੋ ਗਾਇਸ। ਇੰਨਾ ਦੁੱਖ ਹੋ ਰਿਹਾ, ਅੱਜ ਮੈਂ ਇੱਕ ਸਬਸਕ੍ਰਾਈਬਰ ਘਟਦਾ ਦੇਖਿਆ ਗਾਇਸ। 137 ਸਬਸਕ੍ਰਾਈਬਰ ਸੀ, 136 ਹੋ ਗਏ ਯਾਰ। ਇੱਥੇ ਲੱਗੀ ਦਿਲ ਤੇ, ਦਿਲ ਤੇ ਯਾਰ, ਇੱਥੇ ਦਿਲ ਤੇ। ਏਦਾਂ ਨਾ ਕਰਿਆ ਕਰੋ ਯਾਰ, ਸਬਸਕ੍ਰਾਈਬਰ ਨਾ ਘਟਾਇਆ ਕਰੋ। Bye bye. ਘਰੋਂ ਪੁੱਛ ਲਿਆ, ਮੈਂ ਚੱਲਾਂ ਬਾਜ਼ਾਰ, ਨਾਲ ਰੋਟੀਆਂ ਲੈਣ ਚੱਲਾਂ ਤੇ ਨਾਲ ਮੈਂ ਚੱਲਾਂ ਆਲੂ। ਹੁਣ ਮੈਂ ਚੱਲਦਾ, ਤੁਹਾਨੂੰ ਗਾਇਸ ਬਾਅਦ ਚ ਮਿਲਦਾ, ਰੋਟੀਆਂ ਲੈ ਆਈਏ ਪਹਿਲਾਂ। ਡੇਰਾ ਰੋਡ ਤੇ ਲੈਣ ਲਈ ਫੁਲਕੇ ਚੈੱਕ ਕਰੋ, ਬਣਨ ਦੇ ਆਪਣੇ ਫੁਲਕੇ ਤੇ ਹੁਣ ਬਣ ਕੇ ਤੇ ਤੁਹਾਨੂੰ ਬਾਅਦ ਚ ਗਾਇਸ ਵਿਖਾਵਾਂਗਾ। ਫਿਲਹਾਲ ਹੀ ਕੁਝ ਮੈਂ ਇਸ ਤਰ੍ਹਾਂ ਦਾ ਬਣਿਆ ਗਾਇਸ ਤੇ ਬੜਾ ਭੈੜਾ ਜਿਹਾ ਬਣਿਆ। ਹੁਣ ਮੈਂ ਬਾਅਦ ਚ ਵਿਖਾਊਂਗਾ ਗਾਇਸ ਕੀ ਬਣਿਆ। ਮੈਂ ਮਤਲਬ ਲੈ ਕੇ ਆਈਏ ਸਮਾਨ ਸਮੂਨ। ਇਹ ਸਮਾਨ ਲੈ ਆਂਦਾ ਹੈ ਰੁਮਾਲੀ ਰੋਟੀ ਤੇ ਨਾਲ ਆਲੂ। ਆ ਲਓ ਪਾਪਾ ਜੀ, ਮੋਟਰਸਾਈਕਲ ਅੰਦਰ ਲਾ ਤਾ ਹੁਣ। ਤੇ ਹੁਣ ਅਸੀਂ ਗਾਇਸ ਮੋਟਰਸਾਈਕਲ ਅੰਦਰ ਲਾਉਣ ਲੱਗੇ ਆਂ ਤੇ ਰੋਟੀ ਖਾਣੇ ਹੁਣ ਆਪਾਂ ਇਹ ਨਾਨ। ਗਾਇਸ ਘਰ ਆ ਕੇ ਮੋਟਰਸਾਈਕਲ ਅੰਦਰ ਲਾ ਲਿਆ ਤੇ ਹੁਣ ਬਣਨ ਦੀ ਆ ਸਬਜੀ। ਸਬਜੀ ਬਣ ਕੇ ਅਸੀਂ ਖਾਣੇ ਆ ਸਬਜੀ ਦੇ ਨਾਲ। ਤੇ ਇੱਧਰ ਫਿਲਮ ਚੱਲ ਰਹੀ ਹੈ ਗਾਇਸ, ਤੇ ਹੁਣ ਆਪਾਂ ਦੇਖਦੇ ਹਾਂ, ਰੋਟੀ ਖਾਂਦੇ ਹਾਂ, ਫਿਰ ਸੌਂਦੇ ਹਾਂ, ਫਿਰ ਟਿਊਸ਼ਨ ਤੇ ਚੱਲਦੇ ਹਾਂ ਗਾਇਸ। ਤੇ ਐਦਾਂ ਦਾ ਕੁਝ ਇਸ ਤਰ੍ਹਾਂ ਦਾ ਦਿਨ ਆ ਗਾਇਸ, ਐਦਾਂ ਦੇ ਚੱਲ ਰਹੇ ਨੇ। ਜਿੱਦਾਂ ਜਿੱਦਾਂ ਮੈਂ ਸਕੂਲ ਨਹੀਂ ਗਿਆ, ਐਦਾਂ ਦੇ ਦਿਨ ਚੱਲੀ ਜਾ ਰਹੇ ਗਾਇਸ। ਤੇ ਹੁਣ ਤੁਹਾਨੂੰ ਬਾਅਦ ਚ ਮਿਲਦੇ ਆ ਘੜੀ ਕੁ ਨੂੰ, ਬਾਏ। ਗਾਇਸ, ਰੋਟੀ ਪਾਣੀ ਖਾ ਲਿਆ ਹੈ। ਰੋਟੀ ਪਾਣੀ ਖਾ ਕੇ ਮੈਂ ਬਹਿ ਚੁੱਕਾ ਆ, ਲੱਗਦਾ ਨੀਂਦ ਆਉਣ ਲੱਗੀ ਹੈ। ਤੇ ਬਸ ਮੈਂ ਫਿਲਮ ਡਿਆ ਹਾਂ ਵੇਖਣ, ਗੋਡੇ ਗੋਡੇ ਚਾਅ, ਗੋਡੇ ਗੋਡੇ ਚਾਅ ਫਿਲਮ ਵੇਖ ਕੇ ਤੇ ਗਾਇਸ ਮੈਂ ਸੌਂ ਜਾਣਾ ਆ, ਬਾਅਦ ਚੋਂ ਟਿਊਸ਼ਨ ਜਾਣਾ ਆ। ਤੇ ਠੀਕ ਆ, ਫਿਲਹਾਲ ਹਜੇ ਤੇ ਬਾਂਹ ਪੀੜ ਹੁੰਦੀ ਸੀ ਜੇ ਪਹਿਲਾਂ, ਹੁਣ ਠੀਕ ਆ। ਤੇ ਹੁਣ ਚੱਲਦੇ ਆ ਗਾਇਸ ਟਿਊਸ਼ਨ, ਮਤਲਬ ਹੁਣ ਸੌਂਨੇ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ, ਤੇ ਟਿਊਸ਼ਨ ਤੇ ਚੱਲਦੇ ਆ, ਬਾਏ ਬਾਏ। ਤੇ ਗਾਇਸ, ਮੈਂ ਹੁਣ ਕੱਪੜੇ ਕੁਪੜੇ ਪਾ ਕੇ ਹੋ ਚੁੱਕਾ ਹਾਂ ਤਿਆਰ ਟਿਊਸ਼ਨ ਤੇ ਜਾਣ ਵਾਸਤੇ। ਚੈੱਕ ਕਰੋ ਗਾਇਸ, ਪਰਨਾ ਠੀਕ ਬੱਝਾ ਤੇ ਬੇਸ ਗਾਇਸ ਥੋੜ੍ਹੀ ਜਿਹੀ ਗਲਤ ਰੱਖੀ ਗਈ ਹੈ, ਰੱਖੀ ਸਹੀ ਹੈ ਪਰ ਥੋੜ੍ਹੀ ਜਿਹੀ ਗਲਤ ਰੱਖੀ ਗਈ ਹੈ, ਅੱਗੇ ਨਾਲੋਂ ਥੋੜ੍ਹਾ ਜਿਹਾ ਮਤਲਬ ਠੀਕ ਆ। ਤੇ ਜ਼ਿਆਦਾ ਗਾਰਡਰ ਆਹ ਚੀਜ਼ ਤੋਂ ਸ਼ੇਪ ਹੁੰਦੀ ਜਾਂ ਇੱਥੋਂ ਗਾਇਸ। ਚਲੋ ਯਾਰ, ਤੁਸੀਂ ਕਹਿਣਾ ਕਿ ਵੇਲੀਆਂ ਡਿਆ ਮਾਰਨ। ਤੇ ਗਾਇਸ, ਮੈਂ ਕਿਹੋ ਜਿਹਾ ਲੱਗਣ ਕਮੈਂਟ ਦੱਸਿਓ। ਰਹਿਣ ਦੋ ਯਾਰ, ਤੁਸੀਂ ਕੀ ਪਤਾ ਪੁੱਠਾ ਸਿੱਧਾ ਨਾ ਕਹਿ ਦੋ ਕੁਝ। ਤੇ ਹੁਣ ਮੈਂ ਗਾਇਸ ਚੱਲਦਾ ਹਾਂ ਤੇ ਤੁਹਾਨੂੰ ਮਿਲਦਾ ਸਿੱਧਾ ਕਲੋਨੀਆਂ ਦੇ ਵਿੱਚ ਗਾਇਸ, ਬਾਏ ਬਾਏ। ਬਾਅਦ ਚ ਕਲੋਨੀਆਂ ਦੇ ਵਿੱਚ। ਤੇ ਗਾਇਸ, ਬੜੇ ਦਿਨਾਂ ਬਾਅਦ ਆਇਆ ਕਲੋਨੀਆਂ ਦੇ ਵਿੱਚ ਗਾਇਸ, ਜਿੱਦਣ ਦਾ ਠੀਕ ਨਹੀਂ ਹੁੰਦਾ ਤਾਂ ਮੈਂ ਆਇਆ ਨਹੀਂ ਕਲੋਨੀਆਂ 'ਚ। ਹੁਣ ਠੀਕ ਆ ਮਾੜਾ ਮੋਟਾ, ਬਾਹਰ ਹਜੇ ਵੀ ਬਾਂਹ ਨਹੀਂ ਹਿਲਦੀ, ਮਾੜੀ ਮਾੜੀ ਹਿਲਦੀ। ਤੇ ਮੈਂ ਆ ਗਿਆ, ਖੱਬੇ ਹੱਥ ਨਾਲ ਡਿਆ ਗਾਇਸ ਵਲੋਗ ਕਰਨ। ਤੇ ਚੈੱਕ ਕਰੋ ਗਾਇਸ, ਆਹ ਸੱਜਾ ਹੱਥ ਮੇਰਾ ਇੱਥੇ ਆ, ਇਹ ਨਾ ਕਿ ਵੀ ਉੱਦਾਂ ਜਿਹਾ ਝੂਠ ਮਾਰਨ। ਹੁਣ ਤੁਹਾਨੂੰ ਕਲੋਨੀਆਂ ਦੇ ਅੰਦਰ ਜਾ ਕੇ ਵਿਖਾਵਾਂਗੇ। ਬਾਏ। ਯਾ ਗਾਇਸ, ਆਪਾਂ ਆ ਚੁੱਕੇ ਹਾਂ ਕਲੋਨੀਆਂ ਦੇ ਵਿੱਚ। ਤੇ ਹਾਂ ਗਾਇਸ, ਹੁਣ ਆਪਾਂ ਕਲੋਨੀ ਦੇ ਵਿੱਚ ਆ ਚੁੱਕੇ ਹਾਂ। ਕੋਈ ਆਪਣਾ ਯਾਰ ਬੇਲੀ ਕੋਈ ਕੁਝ ਨਹੀਂ ਹੈ, ਸਿਰਫ ਇਸ ਸੁਨਸਾਨ ਜਗ੍ਹਾ ਤੋਂ ਸਿਵਾਏ। ਗਾਇਸ ਯਾਰ, ਇੱਥੇ ਚੈਲੰਜ ਕਰਨਾ ਮਜ਼ਾ ਆਇਆ ਨਾ, ਗੋਸਟ ਚੈਲੰਜ, ਪਰ ਰਾਤ ਨੂੰ ਕਲੋਨੀਆਂ 'ਚ ਹੋਣ ਨਹੀਂ ਕਿਸੇ ਨੇ ਦੇਣਾ। ਇਹ ਵੀ ਗੱਲ ਆ, ਸਿਕਿਉਰਿਟੀ ਗਾਰਡ ਸੁੱਤੇ ਹੁੰਦੇ ਬਾਹਰ, ਸਿਕਿਉਰਿਟੀ ਗਾਰਡ ਸਵਾਹ ਦੇ ਬੁੱਢੇ ਖਿਲਾਰੇ ਹੁੰਦੇ ਬਾਹਰ, ਉਹਨਾਂ ਨੇ ਉਹ ਸੋ ਜਾਣਾ ਰਾਤ ਨੂੰ। ਗਾਇਸ, ਹੁਣ ਆਪਾਂ ਦੌੜ ਦੌੜ ਲਾਉਂਦੇ ਹਾਂ ਤੇ ਤੁਹਾਨੂੰ ਮਿਲਦੇ ਦੌੜ ਲਾ ਕੇ। ਬਾਏ ਗਾਇਸ, ਦੌੜ ਤੋਂ ਬਿਨਾਂ ਆਪਣਾ ਸਰਦਾ ਨਹੀਂ ਹੈ। ਗਾਇਸ, ਚੈੱਕ ਕਰੋ, ਅਹਿਸਾਨ ਡਏ ਜੇ ਕਰਨ ਇੱਕ ਦੂਜੇ ਦੇ। ਵੇਖੋ, ਵੇਖੋ।
ਗਰਨੂਰ ਹੋਣਾਂ ਜਿੰਨੇ ਮਰਜ਼ੀ ਖਰਚਾਈ ਆ, ਮੈਨੂੰ ਤੇ ਨਹੀਂ ਨਾ ਖਰਚਾਇਆ।
ਹਾਂ, ਵੇਖੋ, ਵੇਖੋ ਗਾਇਸ, ਅਹਿਸਾਨ ਡਏ ਕਰਨ ਇੱਕ ਦੂਜੇ ਦੇ।
500 ਦਾ ਬੱਚਾ ਦੇ।
ਪੈਸੇ ਗਾਇਸ, ਪੈਸਿਆਂ ਤੇ ਮਾਣ ਕਰ ਰਹੇ ਨੇ, ਪੈਸਿਆਂ ਤੇ ਨਹੀਂ ਮਾਣ ਕਰੀਦਾ ਮੰਮਾ। ਕਦੀ ਪੈਸੇ ਕਿਸੇ ਤੋਂ ਰੁਕਦੇ ਵੇਖੇ? ਹੁਣ ਗਾਇਸ ਆਪਾਂ ਚੱਲੇ ਆਂ ਘਰੇ ਤੇ ਤੁਹਾਨੂੰ ਘਰ ਜਾ ਕੇ ਮਿਲਾਵਾਂਗੇ। ਹੈਂ, ਦੌੜ ਦੌੜ ਲਾ ਲਈ ਹੈਗੇ।
ਨਹੀਂ।
ਤੇ ਗਾਇਸ, ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਘਰ ਜਾ ਕੇ। ਬਾਏ ਗਾਇਸ। ਮੈਂ ਟਿਊਸ਼ਨ ਦਾ ਬੈਗ ਰੱਖ ਕੇ ਆ ਚੁੱਕਾ ਆਪਣੇ ਦੋਸਤ ਭਰਾ ਦੀ ਦੁਕਾਨ ਤੇ, ਤੇ ਉਹ ਪੱਠਿਆਂ ਵਾਲਾ ਡਿੱਗ ਗਿਆ ਉਹਦਾ।
ਕਿੱਥੇ ਆ?
ਉਹ ਘਰੇ ਚਲ ਗਿਆ ਈ। ਭਰਾ ਨੂੰ ਆਵਾਜ਼ ਮਾਰੇ। ਅੱਛਾ, ਇੱਥੇ ਹੀ ਆ, ਇਹ ਠੀਕ ਆ। ਤੇ ਗਾਇਸ, ਹੁਣ ਆਪਾਂ ਇੱਥੇ ਕੁਝ ਖਾਣੇ ਪੀਣੇ ਆ, ਇੱਕ ਅੱਧੇ ਰੁਪਈਏ ਦੀ ਟੌਫੀ ਟਾਫੀ ਲੈਂਦੇ ਆ। ਤੇ ਹੁਣ ਗਾਇਸ ਆਪਾਂ ਤੁਹਾਨੂੰ ਮਿਲਾਂਗੇ ਸਿੱਧਾ ਗੁਰਦੁਆਰੇ ਜਾਣ ਵਾਸਤੇ ਗਾਇਸ। Bye bye. Guys, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ। ਅੱਜ ਲੱਗਦਾ ਕਿਸੇ ਨੇ ਲਾਈਟਾਂ ਨਹੀਂ ਜਗਾਈਆਂ। ਮੈਂ ਤੇ ਦਵਿੰਦਰ ਹੁਣ ਚੱਲੇ ਹਾਂ ਗੁਰਦੁਆਰੇ ਤੇ ਹੁਣ ਕਰਾਨੇ ਆ ਸੁੱਖ ਆਸਨ ਤੇ ਤੁਹਾਨੂੰ ਮਿਲਾਂਗੇ ਸੁੱਖ ਆਸਨ ਤੋਂ ਬਾਅਦ ਗਾਇਸ। ਬਾਏ। ਆਪਾਂ ਸੁੱਖ ਆਸਨ ਕਰਾ ਕੇ ਆ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਤੇ ਦਵਿੰਦਰ ਭਾਈ ਦਾ ਧਿਆਨ ਹੈ ਬਾਲਣ ਵੱਲ, ਜਿਹੜਾ ਗੁਰਦੁਆਰੇ ਬਾਲਣ ਸਟਾਇਆ ਆ, ਸੁਨਹਿਰਾ ਬਣਾਉਣਾ ਆ ਆਂਦਾ। ਤੇ ਆਂਦਾ ਪੁੱਛੋ ਕਿੰਨਾ ਦਾ ਆ, ਬਾਬਾ ਜੀ ਨੇ ਰਖਾਇਆ ਨਾ, ਤੇ ਪੁੱਛਦੇ ਆ। ਹੁਣ ਸਿੱਧਾ ਗਾਇਸ ਆਪਾਂ ਤੁਹਾਨੂੰ ਘਰ ਜਾ ਕੇ ਮਿਲਦੇ ਆ। ਫਿਲਹਾਲ ਠੀਕ ਹੈ ਜੀ, ਕੁਝ ਨਹੀਂ ਕਰਨ ਨੂੰ ਗਾਇਸ, ਕੁਝ ਇਸ ਤਰ੍ਹਾਂ ਦਾ ਹਾਲ ਹੈ ਆਪਣਾ। ਆਹੋ, ਵਧੀਆ ਰਹਿਣਾ ਹੀ ਆ। ਗਾਇਸ, ਹੁਣ ਆਪਾਂ ਚੱਲੇ ਆ ਬਾਜ਼ਾਰ ਖਾਣ ਲਈ। ਹਾਂਜੀ ਗਾਇਸ, ਤੁਸੀਂ ਸਹੀ ਸੁਣਿਆ, ਆਪਾਂ ਬਾਜ਼ਾਰ ਖਾਣ ਲਈ ਚੱਲੇ ਆ। ਨਹੀਂ, ਬਾਜ਼ਾਰ ਵੈਸੇ ਖਾਣ ਲਈ ਜਾਈਦਾ ਤੇ ਜਾਂ ਚੀਜ਼ਾਂ ਲੈਣ ਲਈ ਜਾਈਦਾ। ਹੁਣ ਆਪਾਂ ਚੱਲੇ ਆ ਬਾਜ਼ਾਰ, ਤੁਹਾਨੂੰ ਬਾਅਦ ਚ ਮਿਲਦੇ, ਪਹਿਲਾਂ ਚੜੀਏ ਰੇਹੜੀ ਤੇ। ਆਪਾਂ ਆ ਚੁੱਕੇ ਰੇਹੜੀ ਦੇ ਅੰਦਰ। ਰੇਹੜੀ ਤੇ ਹੁਣ ਆਪਾਂ ਕਰਾਏ ਆ ਪੈਕ, ਤੇ ਪੈਕ ਹੁਣ ਆਪਾਂ ਕਰਾਉਣੇ। ਦਵਿੰਦਰ ਉਹ ਭੱਜਾ ਆਉਂਦਾ ਗਾਇਸ, ਦਵਿੰਦਰ ਨੂੰ ਆ ਲੈਣ ਦੋ, ਫਿਰ ਆਪਾਂ ਵਲੋਗ ਸ਼ੂਟ ਕਰਦੇ। ਬੰਦੇ ਬਹੁਤ ਜ਼ਿਆਦਾ ਇੱਥੇ। ਘਰੋਂ ਵੀ ਲੈ ਲੈਣੇ ਚਮਚੇ। ਗਾਇਸ, ਹੁਣ ਆਪਾਂ ਲੈ ਆਂਦੇ ਚਾਟ ਤੇ ਹੁਣ ਆਪਾਂ ਚੱਲੇ ਆ ਘਰ ਨੂੰ ਤੇ ਚਾਟ ਆਪਣੀ ਬਣ ਗਈ ਆ। ਹੁਣ ਆਪਾਂ ਖਾਣੇ ਆ ਆਪਣੇ ਗੁਰਲਾਲ ਵੀਰ ਦੀ ਦੁਕਾਨ 'ਚ ਬਹਿ ਕੇ। ਤੇ ਤੁਹਾਨੂੰ ਹੁਣ ਆਪਾਂ ਸਿੱਧਾ ਦੁਕਾਨੇ ਮਿਲਦੇ ਆ ਗਾਇਸ। ਫਿਲਹਾਲ ਹੀ ਤਾਂ ਸਾਡਾ ਜਿਹੜੀ ਰੋਡ ਇਸ ਤਰ੍ਹਾਂ ਦੀ ਲੱਗ ਰਹੀ ਹੈ। ਉਹ ਤੇ ਖੁੱਲੀ ਯਾਰ, ਭਾਲ ਵਾਲੀ ਜਾ, ਖੁੱਲੀ ਜਾ ਲੈ ਵਾ। ਤੇ ਗਾਇਸ ਆਪਾਂ ਨੂੰ ਆਪਣੇ ਨੂੰ ਮੋਏ ਮੋਏ ਹੋ ਚੁੱਕਾ ਹੈ। ਚਾਟਾਂ ਤੇ ਲਿਆਂਦੀਆਂ ਨਾ ਆਪਾਂ ਲਿਆਂਦੀ ਇਹ ਕੌਲੀਆਂ ਜਿਹਦੇ ਵਿੱਚ ਖਾਣੇ ਆ, ਤੇ ਨਾ ਆਪਾਂ ਲਿਆਂਦੇ ਚਮਚੇ, ਕੁਝ ਵੀ ਨਹੀਂ ਲਿਆਂਦਾ, ਇਦਾਂ ਪੈਕ ਕਰਾ ਕੇ ਲਿਆਂਦੇ ਆ। ਤੇ ਗਾਇਸ ਹੁਣ ਭਾਜੜਾਂ ਪਈਆਂ ਨੇ, ਹੁਣ ਆਪਾਂ ਖਾਣੇ ਤੇ ਤੁਹਾਨੂੰ ਘਰ ਜਾ ਕੇ ਮਿਲਦੇ ਆ ਗਾਇਸ। ਬਾਏ ਬਾਏ। ਨਹੀਂ ਨਹੀਂ, ਸਮਾਨ ਮਿਲਿਆ ਨਹੀਂ ਆ ਮੈਨੂੰ, ਚਮਚੇ ਘਰੋਂ ਲੈ ਕੇ ਆਉਣੇ ਪੈਂਦੇ ਨੇ। ਘਰੇ ਦੱਸਣਾ ਨਹੀਂ ਕਿ ਖਾਣੇ ਆ, ਪਰ ਹੁਣ ਚਮਚੇ ਘਰੋਂ ਲੈ ਕੇ ਆ ਚੁੱਕੇ ਆ। ਤੇ ਹੁਣ ਆਪਾਂ ਚੱਲਦੇ ਆ ਦੁਕਾਨੇ ਖਾਣ ਤੇ। ਹੈਲੋ ਵੀਰ ਜੀ।
ਜੇ ਬਣ ਗਿਆ ਨਾ ਵਲੋਗ, ਮੈਂ ਚੇਨ
ਨਹੀਂ ਵੀਰ ਜੀ। ਹੈਲੋ ਗਾਇਸ, ਹੁਣ ਆਪਾਂ ਖਾਣੇ ਆ। ਗਾਇਸ, ਖਾ ਪੀ ਕੇ ਆ ਚੁੱਕੇ ਆ ਘਰ ਤੇ ਕੋਕ ਵੀ ਪੀ ਲਈ ਸੀ ਬਾਅਦ ਵਿੱਚ, ਉਹਦੀ ਮੈਂ ਵੀਡੀਓ ਨਹੀਂ ਬਣਾਈ। ਮੈਨੂੰ ਆਂਦਾ ਨਾ ਬਣਾਈ ਵੀਡੀਓ, ਮੈਂ ਕਿਹਾ ਚੱਲ ਠੀਕ ਹੈ ਯਾਰ। ਹੁਣ ਤਾਂ ਮੰਮਾ ਖਾਣ ਲਾ ਪਏ ਤਾਂ ਫਿਰ ਵੀਡੀਓ ਬਣਾਈ, ਮੈਂ ਫਿਰ ਕੀ ਫਾਇਦਾ। ਤੇ ਗਾਇਸ, ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਹੈ ਵਧੀਆ, ਰੋਜੋ ਰੋਜੋ ਰੋਜੋ। ਹਾਂਜੀ, ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਹੈ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.